ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਅੱਜ ਅਸੀਂ ਵਿਚਾਰ ਕਰਨੀ ਹੈ ਗੁਰੂ ਨਾਨਕ ਦੇਵ ਜੀ ਦਾ ਥਾਂ ਥਾਂ ਤੇ ਜਾ ਕੇ ਵੱਖੋ ਵੱਖ ਧਰਮਾਂ ਦੇ ਆਗੂਆਂ ਜਾਂ ਹੋਰ ਲੋਕਾਂ ਨੂੰ ਸਮਝਾਉਣ ਦਾ ਢੰਗ ਔਰ ਤਰੀਕਾ ਕੀ ਸੀ। ਜਿਸ ਜਿਸ ਵੀ ਤਰ੍ਹਾਂ ਦੀ ਬਿਰਤੀ ਦੇ ਮਾਲਕ, ਸੁਭਾਅ ਜਾਂ ਮਨੌਤ ਦੇ ਧਾਰਨੀ ਜਾਂ ਫਿਰ ਧਾਰਮਿਕ ਚਿੰਨ੍ਹਾਂ ਦੇ ਧਾਰਨੀ ਦੇ ਕੋਲ ਸਤਿਗੁਰੂ ਜੀ ਜਾਂਦੇ ਸਨ ਤੇ ਉਸੇ ਦੇ ਹੀ ਧਾਰਮਿਕ ਚਿੰਨ੍ਹਾਂ ਜਾਂ ਮਰਜ਼ਾਦਾ ਦਾ ਜਾਂ ਫਿਰ ਉਸ ਦੇ ਕਿੱਤੇ ਦੀ ਉਦਾਹਰਨ ਦੇ ਕੇ ਉਸ ਨੂੰ ਸਮਝਾਉਣਾ ਕਰਦੇ ਸਨ। ਪਿਛਲੀ ਵੀਡੀਓ ਦੇ ਵਿੱਚ ਅਸੀਂ ਜੋਗੀ ਨੂੰ ਸਤਿਗੁਰੂ ਜੀ ਨੇ ਕਿਸ ਤਰ੍ਹਾਂ ਉਪਦੇਸ਼ ਦਿੱਤਾ, ਬ੍ਰਾਹਮਣ ਨੂੰ ਸਤਿਗੁਰੂ ਜੀ ਨੇ ਕਿਸ ਤਰੀਕੇ ਦੇ ਨਾਲ ਸਮਝਾਉਣਾ ਕੀਤਾ, ਇਸ ਵੀਡੀਓ ਵਿੱਚ ਕਾਜੀ ਨੂੰ ਸਤਿਗੁਰੂ ਜੀ ਕਿਸ ਤਰੀਕੇ ਦੇ ਨਾਲ ਸਮਝਾਉਣਾ ਕਰਦੇ ਹਨ। ਸਾਹਿਬ ਸ੍ਰੀ ਗੁਰੂ ਨਾਨਕ ਦੇਵ ਜੀ ਦੇ ਸਮੇਂ ਹਿੰਦੁਸਤਾਨ ਦੇ ਵਿੱਚ ਮੁਸਲਮਾਨਾਂ ਦਾ ਰਾਜ ਸੀ ਤੇ ਉਹਨਾਂ ਮੁਸਲਮਾਨ ਰਾਜਿਆਂ ਦੇ ਸਲਾਹਕਾਰ ਕਾਜੀ ਹੋਇਆ ਕਰਦੇ ਸਨ ਤੇ ਇਹ ਕਾਜੀ ਕਈ ਵਾਰ ਰਿਸ਼ਵਤ ਲੈ ਕੇ ਤੇ ਆਪਣਾ ਫੈਸਲਾ ਜਿਹੜਾ ਸੀ ਉਹ ਗਲਤ ਕਰ ਦਿੰਦੇ ਸਨ। ਸ੍ਰੀ ਗੁਰੂ ਨਾਨਕ ਦੇਵ ਜੀ ਦੇ ਬਚਨ ਮਿਲਦੇ ਹਨ, ਕਾਜੀ ਹੋਏ ਕੈ ਬਹਿ ਨਿਆਏ, ਫੇਰੇ ਤਸਬੀਹ ਕਰੇ ਖੁਦਾਏ, ਵੱਡੀ ਲੈ ਕੇ ਹੱਕ ਗਵਾਏ। ਕਾਜੀ ਬਣਦਾ ਹੈ ਤੇ ਨਿਆਂ ਵਾਲੀ ਕੁਰਸੀ ਤੇ ਬੈਠ ਜਾਂਦਾ ਹੈ, ਹੱਥ ਦੇ ਨਾਲ ਤਸਬੀਹ ਫੇਰਦਾ ਹੈ, ਮੂੰਹ ਦੇ ਨਾਲ ਖੁਦਾ ਖੁਦਾ ਪੁਕਾਰਦਾ ਹੈ। ਪਰ ਜਦੋਂ ਨਿਆਂ ਕਰਨ ਦਾ ਫੈਸਲਾ ਹੁੰਦਾ ਹੈ, ਦੂਸਰਿਆਂ ਦੇ ਪ੍ਰਤੀ ਨਿਆਂ ਕਰਨਾ ਹੁੰਦਾ ਹੈ, ਫਿਰ ਰਿਸ਼ਵਤ ਲੈ ਕੇ, ਵੱਡੀ ਲੈ ਕੇ ਗਲਤ ਫੈਸਲਾ ਕਰ ਦਿੰਦਾ ਹੈ। ਸਤਿਗੁਰੂ ਜੀ ਸਮਝਾਉਂਦੇ ਹਨ ਕਿ ਅਸਲ ਕਾਜੀ ਉਹ ਹੈ ਜੋ ਆਪਣੀ ਇਸ ਮਰਜ਼ਾਦਾ ਤੋਂ ਉਲਟ ਚੱਲਦਾ ਹੈ, ਭਾਵ ਕਿ ਜੋ ਉਸਨੇ ਰੀਤੀ ਧਾਰਨ ਕਰ ਲਈ ਹੋਈ ਹੈ ਹਰਾਮ ਦਾ ਮਾਲ ਖਾਣਾ, ਇਸ ਤੋਂ ਉਲਟ ਚੱਲਣਾ ਸ਼ੁਰੂ ਕਰ ਦਿੰਦਾ ਹੈ, ਤਾਂ ਤਾਂ ਉਹ ਕਾਜੀ ਹੈ। ਸਤਿਗੁਰੂ ਜੀ ਫਰਮਾਨ ਕਰਦੇ ਹਨ, ਕਾਜੀ ਸੋ ਜੋ ਉਲਟੀ ਕਰੇ, ਗੁਰ ਪ੍ਰਸਾਦੀ ਜੀਵਤ ਮਰੇ। ਅਸਲ ਕਾਜੀ ਉਹ ਹੈ ਜਿਹੜਾ ਇਸ ਹਰਾਮ ਦੇ ਮਾਲ ਵੱਲੋਂ ਉਲਟ ਕੇ ਤੇ ਹੱਕ ਹਲਾਲ ਦੀ ਕਮਾਈ ਕਰਦਾ ਹੈ, ਉਹ ਅਸਲ ਕਾਜੀ ਹੈ। ਗੁਰੂ ਦੀ ਕਿਰਪਾ ਦੇ ਨਾਲ ਦੁਨੀਆ ਵਿੱਚ ਰਹਿੰਦਾ ਹੋਇਆ ਦੁਨਿਆਵੀ ਖਾਹਿਸ਼ਾਂ ਤੋਂ ਉੱਪਰ ਦਾ ਜੀਵਨ ਜਿਉਂਦਾ ਹੈ, ਉਹ ਅਸਲ ਕਾਜੀ ਹੈ। ਤੇ ਸਤਿਗੁਰੂ ਜੀ ਨੇ ਮਾਝ ਰਾਗ ਦੇ ਵਿੱਚ ਇਸ ਤਰ੍ਹਾਂ ਕਾਜੀ ਨੂੰ ਸਮਝਾਉਣਾ ਕੀਤਾ ਹੈ, ਕਾਜੀ ਪੰਜ ਵਕਤ ਪੰਜ ਨਮਾਜ਼ਾਂ ਪੜ੍ਹਦਾ ਹੈ ਤੇ ਇਹਨਾਂ ਨਮਾਜ਼ਾਂ ਦੇ ਨਾਮ ਵੀ ਵੱਖੋ ਵੱਖਰੇ ਹਨ ਤੇ ਸਮੇਂ ਵੀ ਵੱਖਰੇ ਵੱਖਰੇ ਹਨ। ਸਤਿਗੁਰੂ ਜੀ ਫਰਮਾਨ ਕਰਦੇ ਹਨ, ਪੰਜ ਨਿਵਾਜ਼ਾਂ ਖੈਰ ਖੁਦਾਏ। ਮੁਸਲਮਾਨਾਂ ਦੀਆਂ ਪੰਜ ਨਮਾਜ਼ਾਂ ਹਨ ਤੇ ਉਹਨਾਂ ਦੇ ਪੰਜ ਵਕਤ ਹਨ ਤੇ ਪੰਜਾਂ ਹੀ ਨਮਾਜ਼ਾਂ ਦੇ ਵੱਖੋ ਵੱਖਰੇ ਨਾਮ ਵੀ ਹਨ। ਪਰ ਸਾਡੇ ਮਤ ਵਿੱਚ ਅਸਲ ਨਮਾਜ਼ਾਂ ਇਸ ਤਰ੍ਹਾਂ ਹਨ ਕਿ ਪਹਿਲੀ ਨਮਾਜ਼ ਹੈ ਸੱਚ ਬੋਲਣਾ। ਹੇ ਕਾਜੀ, ਜਦੋਂ ਤੂੰ ਸੱਚ ਬੋਲਣਾ ਸ਼ੁਰੂ ਕਰ ਦੇਵੇਂਗਾ ਤਾਂ ਇਹ ਤੇਰੀ ਹੋ ਗਈ ਪਹਿਲੀ ਨਮਾਜ਼। ਪਹਿਲਾ ਸੱਚ ਹਲਾਲ ਦੋਏ, ਤੀਜਾ ਖੈਰ ਖੁਦਾਈ।
ਖੈਰ ਖੁਦਾਏ ਤੋਂ ਭਾਵ ਹੈ ਰੱਬ ਤੋਂ ਸਭ ਦਾ ਭਲਾ ਮੰਗਣਾ। ਇਸਲਾਮ ਮੁਤਾਬਕ ਸਭ ਦਾ ਭਲਾ ਮੰਗਣਾ ਚਾਹੀਦਾ ਹੈ ਤੇ ਹੱਕ ਹਲਾਲ ਦੀ ਕਮਾਈ ਕਰਨੀ ਚਾਹੀਦੀ ਹੈ। ਸਾਹਿਬ ਫਰਮਾਨ ਕਰਦੇ ਹਨ, ਸਵੇਰ ਦੀ ਪਹਿਲੀ ਨਮਾਜ਼ ਹੈ ਕਿ ਸੱਚ ਬੋਲਣਾ, ਹੱਕ ਦੀ ਕਮਾਈ ਕਰਨੀ, ਇਹ ਹੈ ਦੂਜੀ ਨਮਾਜ਼। ਹੁਣ ਹੱਕ ਦੀ ਗੱਲ ਕਰੀਏ ਤੇ ਸਤਿਗੁਰੂ ਜੀ ਸਮਝਾਉਂਦੇ ਹਨ ਕਿ ਦੂਸਰੇ ਦਾ ਹੱਕ ਖਾਣਾ ਖਾਣਾ ਜਿਹੜਾ ਹੈ ਉਹ ਮਾਸ ਖਾਣ ਦੇ ਬਰਾਬਰ ਹੈ। ਜਿਵੇਂ ਕਿ ਮੁਸਲਮਾਨ ਦੇ ਵਾਸਤੇ ਸੂਰ ਦਾ ਮਾਸ ਖਾਣਾ ਹਰਾਮ ਹੈ ਤੇ ਹਿੰਦੂ ਦੇ ਵਾਸਤੇ ਗਾਂ ਦਾ ਮਾਸ ਖਾਣਾ ਹਰਾਮ ਹੈ। ਸਤਿਗੁਰੂ ਜੀ ਦੀ ਬਾਣੀ ਸਮਝਾਉਂਦੀ ਹੈ, ਹੱਕ ਪਰਾਇਆ ਨਾਨਕਾ ਉਸ ਸੂਅਰ ਉਸ ਗਾਏ, ਗੁਰ ਪੀਰ ਹਾਮਾ ਤਾਂ ਭਰੈ ਜਾਂ ਮੁਰਦਾਰ ਨਾ ਖਾਏ। ਜੇਕਰ ਠੱਗੀ ਕਰਕੇ ਨਹੀਂ ਖਾਂਦਾ ਤਾਂ ਹੀ ਗੁਰੂ ਪੀਰ ਸਹਾਇਤਾ ਕਰੇਗਾ, ਮਦਦ ਕਰੇਗਾ। ਸੋ ਸਤਿਗੁਰੂ ਜੀ ਸਮਝਾ ਰਹੇ ਹਨ, ਹੱਕ ਦੀ ਕਮਾਈ ਕਰਨੀ ਇਹ ਦੂਜੀ ਨਮਾਜ਼ ਹੈ। ਤੀਜੀ ਨਮਾਜ਼ ਕੀ ਹੈ? ਰੱਬ ਤੋਂ ਸਭ ਦਾ ਭਲਾ ਮੰਗਣਾ, ਸਭ ਦੀ ਖੈਰ ਮੰਗਣੀ, ਇਹ ਤੀਸਰੀ ਨਮਾਜ਼ ਹੈ। ਪਹਿਲਾਂ ਸੱਚ, ਹਲਾਲ ਦੋਏ, ਤੀਜਾ ਖੈਰ ਖੁਦਾਈ। ਫਿਰ ਚੌਥੀ ਨਮਾਜ਼ ਦੀ ਗੱਲ ਕਰਦੇ ਹੋਏ ਸਤਿਗੁਰੂ ਜੀ ਆਖ ਰਹੇ ਹਨ, ਸਮਝਾ ਰਹੇ ਹਨ ਕਿ ਨੀਅਤ ਨੂੰ ਸਾਫ਼ ਕਰਨਾ, ਮਨ ਨੂੰ ਸਾਫ਼ ਰੱਖਣਾ, ਇਹ ਹੈ ਚੌਥੀ ਨਮਾਜ਼। ਚੌਥੀ ਨੀਅਤ ਰਾਸ ਮਨ, ਪੰਜਵੀਂ ਸਿਫਤ ਸੁਣਾਏ। ਪਰਮਾਤਮਾ ਦੀ ਸਿਫਤ ਸਲਾਹ ਤੇ ਵਡਿਆਈ ਕਰਨੀ, ਇਹ ਤੇਰੀ ਪੰਜਵੀਂ ਨਮਾਜ਼ ਹੈ। ਇਸ ਤੋਂ ਇਲਾਵਾ ਪੰਜਾਂ ਨਮਾਜ਼ਾਂ ਦੇ ਨਾਲ ਨਾਲ ਸਤਿਗੁਰੂ ਜੀ ਸਮਝਾਉਂਦੇ ਹਨ, ਉੱਚਾ ਆਚਰਣ ਬਣਾਉਣ ਉੱਚਾ ਆਚਰਣ ਬਣਾਉਣਾ ਇਹ ਤੇਰਾ ਕਲਮਾ ਹੈ। ਕਰਨੀ ਕਲਮਾ ਆਖ ਕੇ ਤਾਂ ਮੁਸਲਮਾਨ ਸਦਾਏ। ਆਪਣੇ ਆਪ ਨੂੰ ਮੁਸਲਮਾਨ ਅਖਵਾਏ ਤਾਂ ਤੂੰ ਸੱਚਾ ਮੁਸਲਮਾਨ ਹੈ ਤੇ ਸੱਚਾ ਮੁਸਲਮਾਨ ਅਖਵਾ ਸਕਦਾ ਹੈ ਜੇ ਇਹਨਾਂ ਗੁਣਾਂ ਦਾ ਧਾਰਨੀ ਹੈ। ਇਹਨਾਂ ਨਮਾਜ਼ਾਂ ਤੇ ਕਲਮੇ ਤੋਂ ਖੁੰਝੇ ਹੋਏ ਜਿਤਨੇ ਵੀ ਹਨ ਉਹ ਸਭ ਕੂੜ ਦੇ ਵਪਾਰੀ ਹਨ ਤੇ ਕੂੜੇ ਦੀ ਇੱਜ਼ਤ ਵੀ ਕੂੜੀ ਹੁੰਦੀ ਹੈ। ਸਾਹਿਬ ਫਰਮਾਨ ਕਰਦੇ ਹਨ, ਨਾਨਕ ਜੇਤੇ ਕੂੜਿਆਰ ਕੂੜੈ ਕੂੜੀ ਪਾਏ। ਸੋ ਸਤਿਗੁਰੂ ਜੀ ਜੇਕਰ ਕਾਜੀ ਦੇ ਕੋਲ ਜਾਂਦੇ ਹਨ ਤੇ ਕਾਜੀ ਦੀਆਂ ਹੀ ਧਾਰਨਾਵਾਂ ਦੀ ਉਦਾਹਰਨ ਦੇ ਕੇ, ਦ੍ਰਿਸ਼ਟਾਂਤ ਦੇ ਕੇ ਉਸ ਨੂੰ ਪਰਮਾਤਮਾ ਦੇ ਨਾਲ ਜੁੜਨ ਦਾ ਤਰੀਕਾ ਸਮਝਾ ਦਿੰਦੇ ਹਨ। ਜੇ ਇੱਕ ਜੋਗੀ ਦੇ ਕੋਲ ਜਾਂਦੇ ਹਨ ਤੇ ਜੋਗੀ ਦੇ ਚਿੰਨ੍ਹਾਂ ਤੇ ਜਾਂ ਫਿਰ ਉਸ ਦੀ ਮਰਜ਼ਾਦਾ ਦੀ ਉਦਾਹਰਨ ਤੇ ਦ੍ਰਿਸ਼ਟਾਂਤ ਦੇ ਕੇ ਉਸ ਨੂੰ ਸਮਝਾਉਣਾ ਕਰਦੇ ਹਨ। ਜੇ ਇੱਕ ਬ੍ਰਾਹਮਣ ਪੰਡਤ ਦੇ ਕੋਲ ਜਾਂਦੇ ਹਨ ਤੇ ਸਤਿਗੁਰੂ ਜੀ ਉਸੇ ਦੇ ਹੀ ਚਿੰਨ੍ਹਾਂ ਤੇ ਮਰਜ਼ਾਦਾ ਦੀ ਉਦਾਹਰਨ ਦੇ ਕੇ ਉਸ ਨੂੰ ਸਮਝਾਉਣਾ ਕਰਦੇ ਹਨ। ਜੇ ਕਿਸੇ ਕਿਰਤੀ ਦੇ ਕੋਲ ਜਾਂਦੇ ਹਨ ਤੇ ਸਤਿਗੁਰੂ ਜੀ ਉਸ ਦੀ ਕਿਰਤ ਦੀ ਉਦਾਹਰਨ ਦੇ ਕੇ ਤੇ ਉਸ ਨੂੰ ਸਮਝਾਉਣਾ ਕਰਦੇ ਹਨ। ਜਿਵੇਂ ਕਿ ਸੋਰਠ ਰਾਗ ਦੇ ਵਿੱਚ ਗੁਰੂ ਨਾਨਕ ਦੇਵ ਜੀ ਦਾ ਇੱਕ ਸ਼ਬਦ ਮਿਲਦਾ ਹੈ, ਜਿਸ ਵਿੱਚ ਸਤਿਗੁਰਾਂ ਨੇ ਵਪਾਰੀ ਨੂੰ, ਦੁਕਾਨਦਾਰ ਨੂੰ ਅਤੇ ਸੁਦਾਗਰ ਨੂੰ ਅਤੇ ਖੇਤੀਬਾੜੀ ਦਾ ਕੰਮ ਕਰਨ ਵਾਲੇ ਨੂੰ ਉਹਨਾਂ ਦੇ ਕੰਮ ਦਾ, ਉਹਨਾਂ ਦੀ ਕਿਰਤ ਦਾ ਦ੍ਰਿਸ਼ਟਾਂਤ ਦੇ ਕੇ ਤੇ ਪਰਮਾਤਮਾ ਦੀ ਗੱਲ ਸਮਝਾਉਣੀ ਕੀਤੀ ਹੈ, ਜੋ ਅਸੀਂ ਅਗਲੀ ਵੀਡੀਓ ਦੇ ਵਿੱਚ ਉਸ ਦਾ ਜ਼ਿਕਰ ਕਰਾਂਗੇ। ਹੋਈਆਂ ਭੁੱਲਾਂ ਦੀ ਖਿਮਾ ਬਖਸ਼ਣੀ, ਫਤਿਹ ਦੀ ਸਾਂਝ ਕਰਨੀ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।